ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੁੱਡ ਮਾਰਨਿੰਗ ਜੀ।
Good morning,
time ਹੋ ਚੁੱਕਿਆ ਸਵੇਰ ਦੇ 4। ਉੱਠ ਕੇ ਤਿਆਰ ਅਸੀਂ 2:30 ਵਜੇ ਦੇ ਹੋਏ ਪਏ। ਤੁਸੀਂ ਕਹਿੰਦੇ ਵੀ ਟਾਈਮ ਇਹ ਜਲਦੀ ਕਹਿ ਦਿੰਦੇ ਨੇ, ਦੱਸਦੇ ਹੈ ਨਹੀਂ ਕੁਛ ਵੀ, ਹੈ ਨਾ। ਅਸੀਂ ਦਰਅਸਲ ਤਿਆਰ ਤਿਰ ਹੋ ਕੇ ਤੇ ਆਪਣਾ ਸਾਰਾ ਕੰਮ ਮਤਲਬ ਨਿਬੇੜ ਕੇ, ਨਹਾ ਨੂਹ ਕੇ ਤੇ ਫਿਰ ਅਸੀਂ ਵਲੌਗ ਸਟਾਰਟ ਕਰਦੇ, ਪਹਿਲਾਂ ਨਹੀਂ ਕਰਦੇ ਹੈਗੇ।
2 ਵਜੇ ਉੱਠੇ ਹੋਏ ਆ।
ਅਸੀਂ
2 ਵਜੇ ਤੋਂ ਪਹਿਲਾਂ ਤੋਂ ਹੀ ਉੱਠੇ ਹੋਏ ਆ, ਇੰਨੇ ਪਹਿਲਾਂ ਹੀ ਉਠਾਤਾ ਸੀ ਆਪਾਂ ਨੂੰ 1:30 ਵਜੇ।
ਇਹ ਬੰਦੇ ਨੇ ਜਦ ਨੀਂਦ ਪੂਰੀ ਕਰ ਲਈ, ਇਹ ਤਬੀਅਤ ਕਰਕੇ ਥੋੜੀ ਜਿਹੀ। ਅੱਜ ਤਾਂ ਸੁੱਤੇ ਅੱਧਾ ਘੰਟਾ, ਹੈ ਨਾ?
ਅੱਧਾ ਘੰਟਾ ਸੁੱਤੇ ਹਾਂ।
ਅਸੀਂ ਅੱਧਾ ਘੰਟਾ ਸੁੱਤੇ ਹਾਂ, 1:30, 1:30 ਵਜੇ ਸੁੱਤੇ ਹਾਂ। ਉਹ ਵੀ ਸੋਣਾ ਨਹੀਂ ਸੀ, ਮਜਬੂਰੀ ਨੂੰ ਸੋ ਗਏ ਅਸੀਂ ਵੀ ਸਵੇਰੇ ਔਖੇ ਹੋਵਾਂਗੇ ਤਾਂ ਕਰਕੇ। ਤੇ ਬਾਕੀ
ਤੁਸੀਂ ਮੈਨੂੰ ਇਕੱਲੇ ਨੂੰ ਛੱਡ ਕੇ ਚਲੇ ਗਏ ਸੀ ਉੱਥੇ?
ਰੋਟੀ ਖਾਣ?
ਹਾਂ।
ਹਾਂਜੀ ਵੀਰੇ।
ਹੋਰ
ਨਹੀਂ, ਅਸੀਂ ਕਿਸੇ ਬੰਦੇ ਨੂੰ ਰਖਵਾਲੀ ਰੱਖ ਕੇ ਗਏ ਸੀ ਤੇਰੇ ਕੋਲੇ, ਟੈਨਸ਼ਨ ਨਾ ਪਾ। ਖਾਸ ਬੰਦੇ ਸੀ ਕੋਈ ਸਾਡੇ।
ਸਿਕਿਉਰਿਟੀ ਦਿੱਤੀ ਸੀ ਤੈਨੂੰ।
ਸਿਕਿਉਰਿਟੀ ਤੈਨੂੰ ਤਗੜੀ ਦੇ ਕੇ ਗਏ ਸੀ ਅਸੀਂ ਬਈ, ਟੈਨਸ਼ਨ ਨਾ ਪਾ। ਤੇ ਹੁਣ ਚੜ੍ਹਾਈ ਸ਼ੁਰੂ ਕਰਨੀ ਆ ਆਪਾਂ। ਮੇਨ ਹੇਮਕੁੰਟ ਸਾਹਿਬ ਮੱਥਾ ਟੇਕਣ ਲੱਗੇ ਆ, ਹਨਾ। ਤੁਹਾਨੂੰ ਟਾਈਟਲ ਦਾ ਪਤਾ ਲੱਗ ਗਿਆ। ਆਪਾਂ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਚੱਲੇ ਆ। ਅੱਜ ਬਾਬਾ ਜੀ ਦੇ ਦਰਸ਼ਨ ਕਰਨੇ ਨੇ, ਸਾਨੂੰ ਬੁਲਾਵਾ ਆ ਚੁੱਕਿਆ ਅੱਜ, ਹਨਾ ਜੀ?
ਚਲੋ ਬੁਲਾਵਾ ਆਇਆ ਹੈ।
ਚਲੋ ਬੁਲਾਵਾ ਆਇਆ, ਬਾਬਾ ਜੀ ਕੋਲ ਜਾਣਾ ਹੈ। ਤੇ ਹਲਕੀ ਫੁਲਕੀ ਸੋਚਿਆ ਸੀ ਸਵੇਰੇ ਸਵੇਰੇ ਕੌਫੀ ਪੀ ਕੇ ਫਿਰ ਚੱਲਦੇ ਆਂ।
ਸਵੇਰੇ ਇਸ਼ਨਾਨ ਕੀਤਾ ਸੀ ਚਿਲਡ ਵਾਟਰ 'ਚ, ਜਿਹੜਾ ਫਰਿੱਜ ਦੀ ਉੱਤੇ ਵਾਲੀ ਨਹੀਂ ਹੁੰਦੀ, ਬਰਫ਼ ਵਾਲੀ ਖਾਨਾ ਹੁੰਦਾ ਜਿਹੜਾ।
ਉਸ ਤੋਂ ਵੀ ਜ਼ਿਆਦਾ ਸੀ ਮਾਮਾ।
ਉਸ ਤੋਂ ਵੀ ਜ਼ਿਆਦਾ ਠੰਡਾ ਪਾਣੀ।
ਉਸ ਤੋਂ ਵੀ ਜ਼ਿਆਦਾ ਹੁੰਦਾ ਹੈ, ਪਰ ਵਧੀਆ ਹਾਂ, ਪਰ ਵਧੀਆ ਹੈ, ਮਤਲਬ ਸਰੀਰ ਖੁੱਲ੍ਹ ਜਾਂਦਾ ਬੰਦੇ ਦਾ ਨਾ, ਸੁਸਤੀ ਸਾਸਤੀ ਸਭ ਦੂਰ ਹੋ ਜਾਂਦੀ ਹੈ।
ਡਿਗਰੀ।
ਚਲੋ ਸਾਡੀ ਕੌਫੀ ਆ ਜੇ, ਕੌਫੀ ਪੀ ਕੇ ਫਿਰ ਮਿਲਦੇ ਆਂ। ਬਾਹਰ ਮੀਂਹ ਪੈ ਰਿਹਾ ਬਹੁਤ ਜ਼ਿਆਦਾ ਤੇਜ਼।
ਫਿਰ ਬਰਸਾਤੀ ਜਾਦੂ ਬਣਾਂਗੇ ਫਿਰ।
ਅੱਗੇ ਇਸ ਤੋਂ ਵੀ ਤੇਜ਼ ਹੋਵੇ, ਕੁਛ ਨਹੀਂ ਪਤਾ। ਵਲੌਗ ਵਿੱਚ ਵਿੱਚ ਥੋੜਾ ਜਿਹਾ ਘੱਟ ਵੀ ਬਣੂਗਾ ਜੀ ਮੀਂਹ ਕਰਕੇ, ਠੀਕ ਹੈ।
ਫਿਰ ਕੋਈ ਮਿਲ ਗਿਆ ਵਾਲਾ ਜਾਦੂ ਬਣ ਜਾਣਾ।
ਨਹੀਂ ਨਹੀਂ, ਬਣਾਵਾਂਗੇ, ਕੋਸ਼ਿਸ਼ ਕਰਾਂਗੇ ਪੂਰੀ। ਅਸੀਂ ਬਰਸਾਤੀਆਂ ਲੈ ਲਈਆਂ, ਪੂਰਾ ਕਵਰ ਹੋ ਜਾਵਾਂਗੇ ਸਿਰ ਤੋਂ ਲੈ ਕੇ ਪੈਰਾਂ ਤੱਕ, ਠੀਕ ਹੈ ਜੀ। ਬਾਕੀ ਰਸਤੇ 'ਚ ਮਿਲਦੇ ਆ ਤੁਹਾਨੂੰ, ਸਾਰਾ ਕੁਝ ਐਂਡ ਤੱਕ ਦੇਖਣ ਨੂੰ ਮਿਲੂਗਾ।
ਜਾਦੂ ਦੀਆਂ ਸ਼ਕਤੀਆਂ ਗਾਇਬ ਹੋ ਜਾਣਗੀਆਂ ਜਿੰਨਾ ਚਿਰ ਧੁੱਪ ਨਾ ਆਈ।
ਧੁੱਪ ਨਿਕਲ ਜੇ ਥੋੜਾ ਵਧੀਆ ਰਹੂਗਾ, ਮਤਲਬ ਮੱਥਾ ਟੇਕਣਾ ਸੌਖਾ ਹੋ ਜਾਊਗਾ, ਐਵੇਂ ਨਾ ਫਿਰ ਮੀਂਹ 'ਚ ਔਖਾ ਹੋ ਜਾਂਦਾ ਬੰਦੇ ਨੂੰ। ਕਿੱਥੇ ਬੈਠੇ ਆਪਾਂ? ਦੀਪਕ ਢਾਬੇ ਤੇ।
ਹੈ ਦੀਪਕ।
ਐ ਦੀਪਕ। ਚੱਕੋ ਜੀ, ਸਵੇਰੇ ਸਵੇਰੇ ਗਰਮਾ ਗਰਮ ਕੌਫੀ। ਉਹਦੇ ਦੇਖੋ ਓਵਰਫਲੋ ਬਾਹਰ ਡੋਲ ਰਹੀ ਸੀ ਕੌਫੀ। ਉਹ ਸਾਡਾ ਬੰਦਾ ਚਾਹ ਵਾਲਾ ਨਾਲ ਗੁੱਡ ਡੇ ਕਰੂਗਾ, ਠੀਕ ਹੈ ਨਾ, ਨਾਲੇ ਖਾਊਗਾ ਨਾਲੇ ਕਰੂਗਾ।
ਨਾਲ ਪੇਨ ਕਿਲਰ ਦੀ ਗੋਲੀ।
ਇਹ ਪੇਨ ਕਿਲਰ ਕਿਉਂ ਖਾ ਰਿਹਾ ਤੂੰ ਵੈਸੇ?
ਮੁੰਡਾ ਪੇਨ ਕਿਲਰ
ਇਹਦਾ ਲੱਕ ਦੁਖ ਰਿਹਾ ਇਹਦਾ।
ਮੇਰੀਆਂ ਵੀ ਲੱਤਾਂ ਉਹ ਦੁਖ ਰਹੀਆਂ ਸੀਗੀਆਂ, ਫਿਰ ਮੈਂ ਕਿਹਾ ਠੀਕ ਹੈ, ਪਰ ਹੁਣ ਜਾਂਦੇ ਆ ਤਾਂ ਹੀ ਕੌਫੀ ਪੀ ਰਿਹਾ, ਇਹ ਨਾ ਸਾਰਾ ਕੁਝ ਠੀਕ ਕਰ ਦੂਗੀ, ਹੈਨਾ।
ਮੈਂ ਤਾਂ ਪਹਿਲਾਂ ORS ਦੀ ਇੱਕ ਫਰੂਟੀ ਪੀ ਚੁੱਕਾ ਸਵੇਰੇ ਸਵੇਰੇ।
ਉਹ ਤੈਨੂੰ ਦਿੱਤੀ ਸੀ ਥੋੜੀ ਜਾਣ ਕੇ ਆ ਵੀ ਤੇਰੇ 'ਚ ਥੋੜੀ ਐਨਰਜੀ ਆਵੇ। ਇਹਦੀ ਐਨਰਜੀ ਰਾਤੀ ਸਾਰੀ ਖਤਮ ਹੋ ਗਈ। ਹੁਣ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਅੱਧੀ ਗੱਲਾਂ ਵਲੌਗ 'ਚ, ਤੇ ਫਿਰ ਇਹਦੇ ਘਰੇ ਤੱਕ ਗੱਲਾਂ ਪਹੁੰਚ ਜਾਣਗੀਆਂ, ਅੱਗੇ ਤੈਨੂੰ ਲਿਆਉਣਾ ਔਖਾ ਹੋ ਜਾਊਗਾ ਉਰੇ, ਹੈਨਾ ਆਪਣੇ? ਤਾਂ ਕਰਕੇ ਜਿਹੜੀ ਗੱਲ ਢਕੀ ਰਵੇ ਢਕੀ, ਠੀਕ ਹੈ।
ਫੋਨ ਲਾਉਣਾ ਪੈਣਾ।
ਉਹ ਸਾਨੂੰ ਪਤਾ ਵੀ ਇਹਨੇ ਸਾਨੂੰ ਰਾਤੀ ਕਿੱਥੇ ਕਿੱਥੇ ਸਵਾਇਆ ਹੈ, ਕਿੱਥੇ ਕਿੱਥੇ ਕੀ ਕਰਾਇਆ।
ਫੁੱਲਾਂ ਵਾਲੀ ਸੇਜ ਛੱਡ ਕੇ ਕੰਡਿਆਂ ਤੇ ਪਏ ਆ।
ਸਹੀ ਗੱਲ ਹੈ। ਰਾਤੀ ਕਿੱਥੇ ਕੀ ਹੋਇਆ?
ਫੁੱਲਾਂ ਵਾਲੀ ਸੇਜ ਛੱਡ ਕੇ ਕੰਡਿਆਂ ਤੇ ਪਏ ਆ ਇਹਦੇ ਕਰਕੇ।
ਚਲੋ ਕੋਈ ਨਹੀਂ, ਹਾਂ ਯਾਰੀ ਵਿੱਚ ਇੰਨਾ ਕੁ ਤਾਂ ਕਰਨਾ ਪੈਂਦਾ।
ਯਾਰੀ ਪਿੱਛੇ ਕਰਨਾ ਪੈਂਦਾ।
ਜੇ ਆਏ ਇਕੱਠੇ ਆ ਤਾਂ ਸਭ ਕੁਝ ਅੱਗੇ ਸਹਿਣਾ ਵੀ ਇਕੱਠੇ ਹੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਚੱਕ ਖੋਲ ਗੁੱਡੇ, ਮੰਗਾ ਤਾਂ ਲਿੱਤਾ, ਸੋਚੀ ਜਾਂਦਾ ਬੈਠਾ। ਬਾਕੀ ਇਹ ਆਪਣੇ ਮਨ 'ਚ ਸਲਾਹ ਕਰੀ ਬੈਠਾ ਹੈ ਜੇ ਵੀ ਮੈਂ ਅੱਗੇ ਘੋੜੇ ਤੇ ਜਾਊਂਗਾ। ਇਹਨੂੰ ਇਹ ਨਹੀਂ ਪਤਾ ਵੀ ਜਿੰਨਾ ਮਰਜ਼ੀ ਤੂੰ ਔਖਾ ਆ ਜਾ, ਤੈਨੂੰ ਘੋੜੇ ਤੇ ਬਹਿਣ ਹੀ ਨਹੀਂ ਦੇਣਾ ਸੀ। ਇਹ ਸਾਲਾ ਅਸੀਂ ਪੈਦਲ ਜਾਣਾ, ਤੂੰ ਵੀ ਪੈਦਲ ਜਾਏਂਗਾ, ਠੀਕ ਹੈ? ਕਿਸੇ ਨੂੰ ਤੰਗ ਕਰਕੇ ਨਹੀਂ ਆਪਾਂ ਜਾਣਾ ਹੈਗਾ, ਠੀਕ ਹੈ? ਇਹ ਮੇਰੇ ਮਨ ਦਾ, ਬਾਕੀ ਚਲੋ ਸਭ ਦਾ ਆਪਣਾ ਆਪਣਾ ਹੈ ਨਾ। ਆਪਣੇ ਆਰਾਮ ਨਾਲ ਚੜਾਂਗੇ, ਬਹੁਤ ਟਾਈਮ ਪਿਆ ਹਜੇ, 4 ਵਜੇ ਨੇ।
ਦੇਖਦੇ ਹਾਂ, ਆਰਾਮ ਨਾਲ ਚੜਾਂਗੇ ਹੌਲੀ ਹੌਲੀ।
ਆਪਾਂ 10 ਵਜੇ ਤੱਕ ਵੀ ਪਹੁੰਚ ਗਏ ਨਾ ਤਾਂ ਵੀ ਸਾਨੂੰ ਬਹੁਤ ਟਾਈਮ ਮਿਲ ਜੂਗਾ ਉੱਥੇ ਬੈਠਣ ਨੂੰ, ਗੁਰਦੁਆਰਾ ਸਾਹਿਬ ਇਸ਼ਨਾਨ ਕਰਨ ਨੂੰ, ਹੈ ਨਾ?
ਬਿਲਕੁਲ।
ਜੇ ਅਸੀਂ ਉੱਥੇ ਮੰਨ ਲਓ 12 ਵਜੇ ਤੱਕ ਵਿਹਲੇ ਹੋ ਗਏ ਹਨਾ, ਮੱਥਾ ਮੁੱਥਾ ਟੇਕ ਕੇ ਫਿਰ ਸਿੱਧਾ ਥੱਲੇ ਜਾਵਾਂਗੇ ਆਪਾਂ ਗੋਬਿੰਦ ਘਾਟ।
ਬਿਲਕੁਲ ਬਿਲਕੁਲ, ਅੱਜ ਪੂਰੀ ਕੋਸ਼ਿਸ਼ ਸਾਡੀ ਰਹੇਗੀ ਵੀ ਥੱਲੇ ਗੋਬਿੰਦ ਘਾਟ ਤੱਕ ਜਾਣਾ ਸੀ ਤੇ ਕੱਲ ਅਸੀਂ ਰਿਸ਼ੀਕੇਸ਼ ਪਹੁੰਚਣਾ ਹੈ। ਕੌਫੀ ਪੀ ਲਈਏ, ਠੰਡੀ ਹੋ ਰਹੀ ਹੈ ਯਾਰ। ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ, ਠੀਕ ਹੋ ਜੀ?
ਠੀਕ ਹੈ ਜੀ।
ਠੀਕ ਹੈ ਜੀ, ਦੱਸੋ ਫਿਰ ਤੁਸੀਂ। ਬਾਹਰ ਮੀਂਹ ਪੈ ਰਿਹਾ ਜੀ, ਤਾਂ ਸੇਫਟੀ ਲਈ ਆਪਾਂ ਪਾ ਲਿਆ, ਠੀਕ ਹੈ ਨਾ? ਕੱਪੜੇ ਕੁੱਪੜੇ ਗਿੱਲੇ ਹੋਣ ਤੋਂ ਬਚ ਜਾਂਗੇ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਚੱਲ ਰਹੀ ਯਾਤਰਾ ਹਜੇ ਤੱਕ?
ਵਧੀਆ।
ਠੀਕ ਹੈ ਸਿਹਤਾਂ ਓਕੇ ਜੀ।
ਐਨ ਓਕੇ ਦੀ ਰਿਪੋਰਟ।
ਬੱਦਲ ਦੇ ਵਿੱਚ ਆਪਾਂ ਇਸ ਟਾਈਮ।
ਆ ਪਿੱਛੇ ਪਿੱਛੇ ਦੇਖੋ ਲੱਗੂਗਾ ਵੀ ਧੁੰਦ ਹੈ, ਪਰ ਇਹ ਬੱਦਲ ਨੇ, ਬੱਦਲ 'ਚ ਖੜੇ ਹਾਂ ਅਸੀਂ ਇਸ ਟਾਈਮ।
ਬੱਦਲ ਨੇ, ਬੱਦਲ ਨੇ।
ਫੁੱਲ ਬੰਦ
ਇਸ ਟਾਈਮ 93,000, 9300 ਮੀਟਰ ਤੇ, 9300 ਫੁੱਟ ਤੇ।
9300 ਉਚਾਈ ਤੇ ਆਪਾਂ।
ਹਾਂ।
ਆਹ ਦੇਖੋ ਉੱਪਰ ਵੀ ਸਾਰਾ ਬੱਦਲ ਵਾਲਾ, ਸੰਗਤ ਬਹੁਤ ਆ ਬਈ ਸਵੇਰੇ ਸਵੇਰੇ ਅੱਜ। ਆਹ ਦੇਖੋ ਬਾਬਾ ਜੀ ਸਭ ਨੂੰ ਦਲੇਰੀ ਦੇ ਰਹੇ ਨੇ, ਵਧੀਆ, ਸਾਰੇ ਜਲਦੀ ਜਲਦੀ ਆ ਰਹੇ ਨੇ, ਹਨਾ?
ਹੂੰ।
ਚਲੋ ਚਲੀ ਚਲੋ ਚਲੀ ਚਲੋ ਚਲੋ ਜੀ ਚਲੋ। ਉਹ ਦੇਖੋ ਕਿੱਥੋਂ ਆਏ ਆਪਾਂ, ਪਤਾ ਪਹਿਲੇ ਕਿੱਥੋਂ ਆਏ ਆਪਾਂ?
ਉਹ ਨੀਚੋਂ
ਉਹ ਜਮਾ ਨੀਚੋਂ ਦੇਖ ਰਹੇ ਹੋ ਵਿਊ, ਉਹ ਜਿੱਥੇ ਘਰ ਜੇ ਬਣੇ ਦਿਖ ਰਹੇ ਨੇ ਉੱਥੋਂ ਜੋ ਰਿਐਲਿਟੀ ਜੋ ਪਿੱਛੇ ਵਿਊ ਹੈ ਨਾ, ਦੇਖੋ ਬੱਦਲ ਕਹਿੰਦੇ ਬਸ ਪੁੱਛੋ ਨਾ।
ਕੈਮਰੇ ਵਿੱਚ ਇੰਨਾ ਸੋਹਣਾ ਨਹੀਂ ਲੱਗ ਰਿਹਾ ਹੋਣਾ ਵਿਊ ਜਿੰਨਾ ਆਪਣੀ ਅੱਖਾਂ ਨਾਲ ਲੱਗ ਰਿਹਾ।
ਧੰਨ ਧੰਨ ਹੋਈ ਪਈ ਹੈ।
ਬਾਬੇ ਉਹ ਤਾਂ ਬਾਹਲੀ ਉੱਤੇ ਹੋਣਾ।
ਰੱਬ ਦਾ ਕਰਿਸ਼ਮਾ ਵੀ ਬਸ ਬਹੁਤ ਸੋਹਣਾ ਹੈ, ਹਨਾ ਵੀ?
ਬਹੁਤ ਜ਼ਿਆਦਾ।
ਆਹ ਦੇਖੋ, ਫਿਰਦੇ ਆ ਬੱਦਲਾਂ 'ਚ। ਠੀਕ ਹੈ ਜੀ ਸਰੀਰ? ਥਕਾਵਟ ਤਾਂ ਨਹੀਂ ਹੈਗੀ?
ਪੂਰਾ ਉੱਤੇ ਆ, ਕੰਡੇ ਤੇ ਆ ਪੂਰਾ।
ਠੀਕ ਹੈ ਬੱਲੀ? ਠੀਕ ਹੈ ਜੀ, ਬਸ ਥੋੜਾ ਹੀ ਰਹਿ ਗਿਆ ਸਾਨੂੰ। ਉੱਥੇ ਉੱਪਰ ਨਿਸ਼ਾਨ ਸਾਹਿਬ ਦੇਖਣ ਲੱਗ ਗਏ ਸੀ ਦੋ, ਮੇਰੇ ਹਿਸਾਬ ਨਾਲ 2.5 ਕਿਲੋਮੀਟਰ ਰਹਿ ਗਿਆ ਹੋਵੇ, ਹਨਾ?
ਹਾਂ, ਪਹਿਲੇ ਆਪਾਂ ਇੱਧਰੋਂ ਜਾਣਾ ਹੁਣ।
ਬਸ ਪਹੁੰਚਣ ਵਾਲੇ ਆ। ਨਹੀਂ ਨਹੀਂ ਨਹੀਂ, ਸ਼ਾਰਟਕਟ ਨਹੀਂ ਵੀਰੇ, ਸਿੱਧਾ ਜਾਵਾਂਗੇ।
ਤੁਸੀਂ ਆ ਜਿਓ, ਮੈਂ ਇੱਧਰ ਦੀ ਜਾਊਂਗਾ ਹੁਣ।
ਸ਼ਾਰਟ ਨਹੀਂ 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 ਨਹੀਂ, ਸ਼ਾਰਟਕਟ ਵਾਲੇ ਪੰਗੇ ਲੈਣੇ ਨਹੀਂ, ਇੱਧਰੋਂ ਜਾਵਾਂਗੇ ਸਿੱਧਾ ਜੀ।
ਸੌ ਲੱਗੇ।
ਇੱਕ ਰਸਤਾ ਉਰੋਂ ਦੀ ਉਧਰੋਂ ਸਿੱਧਾ ਹੀ ਜਾਂਦਾ ਰੇੜ ਤੋਂ, ਇੱਕ ਰਸਤਾ ਆ ਪੌੜੀਆਂ ਵਾਲਾ ਜਾਂਦਾ ਜੀ। ਇੱਥੇ ਤੱਕ ਪਹੁੰਚ ਗਏ। ਇਹ ਤੋਂ ਕਿੰਨਾ ਕਿਲੋਮੀਟਰ ਰਹਿ ਗਿਆ ਹੁਣ ਆਪਣਾ?
2.5 ਕਿਲੋਮੀਟਰ।
ਢਾਈ ਨਹੀਂ, ਦੋ ਕੁ ਰਹਿ ਗਿਆ, ਡੇਢ ਜਾਂ ਦੋ ਮੇਰੇ ਹਿਸਾਬ ਨਾਲ। ਆਪਾਂ ਉਹ ਉੱਥੇ ਉੱਪਰ ਜਾਣਾ, ਥੱਲੋਂ ਪਹਿਲਾਂ ਨਿਸ਼ਾਨ ਸਾਹਿਬ ਦਿਖ ਰਹੇ ਸੀਗੇ, ਹੁਣ ਨਹੀਂ ਦਿਖ ਰਹੇ ਹੈਗੇ। ਜਿਵੇਂ ਥੋੜੀ ਜਿਹੀ ਪੌੜੀਆਂ ਚੜਾਂਗੇ ਤਾਂ ਨਿਸ਼ਾਨ ਸਾਹਿਬ ਦਿਖਣ ਲੱਗ ਜਾਣਗੇ। ਐਕਟੀ ਕੀਰਤਨ ਦੀ ਆਵਾਜ਼ ਨਹੀਂ ਆ ਰਹੀ, ਥੱਲੋਂ ਹੀ ਆਉਣ ਲੱਗ ਜਾਂਦੀ ਹੈ ਨਾ।
ਹਾਂ, ਨਹੀਂ ਅੱਗੋਂ ਆਏਗੀ
ਥੋੜੀ ਅੱਗੇ ਜਾ ਕੇ, ਨਹੀਂ ਤਾਂ ਕਈ ਵਾਰ ਥੱਲੋਂ ਆ ਜਾਂਦੀ, ਐਕਟੀ ਆਈ ਨਹੀਂ ਹੈਗੀ। ਚਲੋ, ਕਈ ਵਾਰੀ ਕੀਰਤਨ ਲੇਟ ਸ਼ੁਰੂ ਹੁੰਦਾ ਜਾਂ ਪਾਠ ਹੋ ਰਿਹਾ ਹੋਣਾ ਉੱਥੇ।
ਕਿਲੋਮੀਟਰ ਤੋਂ ਬਾਅਦ ਆਉਣ ਲੱਗ ਪੈਂਦੀ ਹੈ।
ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੀ ਕਿੰਨਾ ਹੋ ਗਿਆ? 9:30 ਹੋ ਗਏ ਮੇਰੇ ਹਿਸਾਬ ਨਾਲ। ਅਸੀਂ ਪਹੁੰਚ ਜਾਂਗੇ 10:30 ਵਜੇ ਤੱਕ। ਵਧੀਆ ਚੱਲਦਾ ਸਾਡਾ ਹੁਣ ਤੱਕ, ਸਿਹਤਾਂ ਠੀਕ ਨੇ ਸਭ ਦੇ, ਓਕੇ ਕੰਮ ਹੈ। ਠੀਕ ਹੈ ਜੀ।
8:30 ਹੋਇਆ,
8:30 ਆਏ ਆ, 9:30 ਹੋ ਗਏ ਹੋਣੇ।
8:30 ਹੋਇਆ।
ਇੱਕ ਘੰਟਾ ਮੈਂ ਐਡਵਾਂਸ ਚੱਲਦਾ, 8:30 ਹੋਏ ਨੇ ਜੀ। 10 ਵਜੇ ਪਹੁੰਚ ਜਾਂਗੇ ਅਸੀਂ ਸਹੀ ਘੰਟੇ 'ਚ। ਆਰਾਮ ਨਾਲ ਜਾਵਾਂਗੇ ਸਾਹ ਲੈ ਕੇ, ਜਿਵੇਂ ਪਹਿਲਾਂ ਆਏ ਆ। ਠੀਕ ਹੈ। ਬਾਕੀ ਉਹ ਦੇਖੋ ਵਿਊ ਕਿੰਨਾ ਸੋਹਣਾ। ਇੱਕ ਇੱਧਰ ਉਹ ਝਰਨਾ।
ਓਏ 47 ਨੰਬਰ ਕਨੂੰ ਦਾ ਲਾਸਟ 9389 ਹੈ, 6998 ਆ।
ਚਲੋ ਗੁਰਦੁਆਰਾ ਸਾਹਿਬ ਪਹੁੰਚ ਕੇ ਮਿਲਦੇ ਆ ਬਾਕੀ। ਉਹ ਸਾਹਮਣੇ ਪਹੁੰਚ ਗਏ, ਥੋੜੀ ਜਿਹੀ ਪੌੜੀਆਂ ਰਹਿ ਗਈਆਂ। ਬਾਕੀ ਉਹ ਥੱਲੋਂ ਆਏ ਸੀਗੇ, ਉਹ ਬੱਦਲ ਬੁੱਦਲ ਸਾਰੇ ਕ੍ਰੋਸ ਕਰਕੇ। ਬਾਬਾ ਜੀ, ਯਾਤਰਾ ਵਧੀਆ ਰਹਿ ਰਹੀ ਹੈ?
ਚੜ੍ਹਦੀ ਕਲਾ ਪਾਤਸ਼ਾਹ,
ਗੁਰੂ ਮਹਾਰਾਜ ਆਪੇ ਹੀ ਬੁਲਾਉਂਦੇ ਆ ਸਭ ਨੂੰ।
ਕਿਰਪਾ ਮਾਏ, ਸਾਰਿਆਂ ਦੀ ਕਿਰਪਾ ਹੀ ਹੈ।
ਹਾਂਜੀ ਹਾਂਜੀ, ਬਾਬਾ ਜੀ ਘਰੇ ਚੱਲੇ ਆ, ਆਪੇ ਲੈ ਜਾਂਦੇ ਨੇ।
ਸੀ ਦਿੱਤੇ ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ।
ਵਾਹਿਗੁਰੂ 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 ਵਾਹਿਗੁਰੂ
ਕੁਰਬਾਨ ਨਾਨਕ ਪ੍ਰਭ ਕੈ
ਵਾਹਿਗੁਰੂ।
ਕਰ ਕਿਰਪਾ ਮੋਹਿ ਸਾਰੰਗ ਪਾਣ, ਸੰਤਨ ਤੂਰੇ ਸਰਬ ਨਿਧਾਨ।
ਜਿਵੇਂ ਦਾ ਮੌਸਮ ਸਵੇਰੇ ਸੀਗਾ ਉਵੇਂ ਦਾ ਹੀ ਹੁਣ ਹੋ ਗਿਆ ਨਾ। ਸਵੇਰੇ ਵੀ ਅਸੀਂ ਬੱਦਲਾਂ ਦੀ ਧੁੰਦ 'ਚ ਗਏ ਆ ਤੇ ਹੁਣ ਉੱਪਰ ਸਹੀ ਹੋ ਗਿਆ ਸੀ ਮੌਸਮ ਸਾਫ਼ ਬਿਲਕੁਲ, ਧੁੱਪ ਜੀ ਦੇ ਸਕੋਰ ਜੀ ਵਾਂਗੂ ਪੈਣ ਲੱਗ ਗਈ ਸੀ। ਤੇ ਹੁਣ ਵਾਪਸ ਆ ਰਹੇ ਆ, ਫੇਰ ਬੱਦਲ ਆ ਗਏ ਜੀ। ਦੇਖੋ ਰਾਹ 'ਚ, ਇਹ ਆਪਾਂ ਦੂਆ ਐਂਗਲ ਕਰਦੇ ਹਾਂ, ਪਤਾ ਲੱਗੂਗਾ। ਬਾਕੀ ਹੁਣ ਆਪਾਂ ਹੇਮਕੁੰਟ ਸਾਹਿਬ ਤੋਂ ਥੱਲੇ ਜਾ ਰਹੇ ਹਾਂ ਧਾਮ। ਪਹਿਲਾਂ ਸੋਚਿਆ ਸੀ ਵੀ ਘਾਟ ਜਾਵਾਂਗੇ, ਪਰ ਮੌਸਮ ਖਰਾਬ ਹੋਣ ਕਰਕੇ ਰਾਹ 'ਚ ਮੀਂਹ ਵੀ ਪੈਣ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਹੈ। ਚੱਲਦੇ ਹਾਂ, ਬਹੁਤ ਸੰਗਤ ਥੱਲੇ ਲੰਘ ਗਈ, ਆਪਾਂ ਵੀ ਰੈਸਟ ਮਾਰ ਲਿਆ 10 ਮਿੰਟ। ਚਲੋ ਚੱਲੀਏ। ਪਾਲੇ ਫਿਰ ਦੁਬਾਰਾ ਪਾਲੇ। ਸਵੇਰੇ ਸਵੇਰੇ ਪਾਈ 10 ਮਿੰਟ ਵਾਸਤੇ, ਸਵੇਰੇ ਮੀਂਹ ਸੀਗਾ, ਉਸ ਤੋਂ ਬਾਅਦ ਫਿਰ ਤਾਰਨੇ ਪੈ ਗਏ, ਮੀਂਹ ਪਿਆ ਨਹੀਂ ਹੈਗਾ। ਪਰ ਹੁਣ ਵਾਲਾ ਮੀਂਹ ਤੇਜ਼ ਹੋ ਗਿਆ ਬਈ, ਹੈਨਾ? ਆਰੇ ਫੋਨ ਤੇ ਵੀ ਪੈ ਰਹੇ। ਬੱਦਲ ਦੇਖੋ, ਐਨ ਕਾਲਾ ਸ਼ਾਹ ਚੜ ਗਿਆ। ਹਾਂਜੀ, ਹੁਣ ਫਟਾਫਟ ਉੱਤਰ ਜੀ, 1 ਕਿਲੋਮੀਟਰ ਰਹਿ ਗਿਆ ਆਪਣਾ। ਚਲੋ। ਚਲੋ ਚਲੋ, ਪਹੁੰਚ ਕੇ ਮਿਲਦੇ ਆ, ਮੀਂਹ ਤੋਂ ਬਚ ਲਈਏ, ਮੀਂਹ ਜ਼ਿਆਦਾ ਤੇਜ਼ ਹੋ ਗਿਆ।
ਹੋ ਜਾਂਦਾ।
ਓਏ ਮੀਂਹ 'ਚ ਤਾਂ ਟਿਕ ਜੇ ਕਰੋ ਤੁਸੀਂ, ਮੀਂਹ 'ਚ ਵੀ ਨਹੀਂ ਟਿਕ ਰਹੇ ਹੈਗੇ। ਆ ਸੀਗਾ ਇੱਧਰ ਹੈ, ਪਾਣੀ ਵੜ ਗਿਆ ਓਏ ਧੋਣ 'ਚ। ਥਾਲੀ ਸਾਲੀ ਸਜਾ ਕੇ ਬਹਿ ਗਏ ਨੇ ਗੁਰਦੁਆਰਾ ਸਾਹਿਬ ਤੋਂ।
ਆ ਗਈ, ਆ ਗਈ, ਆ ਗਈ ਸਬਜ਼ੀ ਆ ਗਈ।
ਸਬਜ਼ੀ ਵੀ ਆ ਗਈ। ਚੱਕੋ ਜੀ, ਸਬਜ਼ੀਆਂ ਵੀ ਆ ਗਈਆਂ। ਕੀ ਕੀ ਹੈ?
ਦਾਲ ਮੱਖਣੀ,
ਦਾਲ ਮੱਖਣੀ ਪੰਜਾਬੀਆਂ ਦੀ ਤੇ ਇੱਕ ਆਹ ਪੰਜਾਬੀਆਂ ਦਾ ਹੀ ਹੁੰਦਾ।
ਬਟਰ ਪਿਆ ਮੁਲਕ
ਓਕੇ ਸਰ, ਬਟਰ ਵੀ ਅਮੂਲ ਕਾ।
ਯਾਰ।
ਰੋਟੀਆਂ ਤਾਂ ਆਈਆਂ ਨਹੀਂ ਗਾਏ, ਇੱਕ ਇਕੱਲੀ ਸਬਜ਼ੀਆਂ ਹੀ ਖਾਣੀ ਆਪਾਂ।
ਉਹ ਰੁਕ ਜਾ, ਫੇਰ ਪਾ ਲਈ ਰੋਟੀ ਤਾਂ ਆਣ ਦੇ।
ਚਲੋ ਸਰ, ਸਰਵਿਸ ਕਰੋ, ਸਰਵਿਸ ਕਰੋ।
ਇੱਧਰ ਆ ਗਿਆ ਇੱਕ ਪਨੀਰ।
ਦਾਲ ਵੀ ਪਾ ਦਿਓ ਜੀ। ਅਗਲਾ ਦਿਨ ਸਟਾਰਟ ਹੋ ਗਿਆ। ਰਾਤੀ ਰੋਟੀਆਂ ਖਾ ਕੇ ਉਸ ਤੋਂ ਬਾਅਦ ਵਲੋਗ ਬਣਿਆ ਨਹੀਂ। ਕਿਉਂ ਨਹੀਂ ਬਣਿਆ? ਕਿਉਂਕਿ ਫੋਨ ਦੀ ਬੈਟਰੀ ਹੋ ਗਈ ਸੀ ਡਾਊਨ, ਤਾਂ ਕਰਕੇ ਵਲੋਗ ਕੰਟੀਨਿਊ ਨਹੀਂ ਕਰ ਸਕੇ। ਬਾਕੀ ਹੁਣ ਆਹ ਵਾਲਾ ਵਲੋਗ ਕਰਦੇ ਹਾਂ ਆਪਾਂ ਇੱਥੇ ਹੀ ਐਂਡਿੰਗ। ਸਾਰੇ ਜਣੇ ਵਲੋਗ ਨੂੰ ਲਾਈਕ ਕਰੋ ਤੇ ਇਸ ਤੋਂ ਅਗਲਾ ਪਾਰਟ ਉਹ ਜ਼ਰੂਰ ਦੇਖਿਓ ਵਾਪਸ ਜਾਂਦੇ ਉਸ 'ਚ ਖੱਪ ਕਰਨਾ ਥੋੜਾ ਜ਼ਿਆਦਾ ਹੈ। ਠੀਕ ਹੈ ਜੀ, ਕੀ ਕਰਨਾ ਹੈ?
ਮੈਂ ਤਾਂ ਦੇਖਦੇ ਆ ਉਤਰਦੇ ਹੋਏ ਵੀ ਓਨਾ ਜ਼ੋਰ ਲੱਗਦਾ ਕਿ ਚੜ੍ਹਦੇ ਹੋਏ ਲੱਗਦਾ। ਵੈਸੇ ਉਤਰਦੇ ਹੋਏ ਵੀ ਲੱਗਿਆ ਆਪਣਾ ਸਵੇਰੇ।
ਉਤਰਦੇ ਘੱਟ ਲੱਗੇਗਾ।
ਨਹੀਂ, ਲੱਤਾਂ ਤੇ ਜ਼ੋਰ ਪੈਂਦਾ ਜ਼ਿਆਦਾ।
ਹਾਂ, ਗੋਡਿਆਂ ਦੇ ਭਾਰ।
ਇਹ ਜਿਹੜਾ ਜ਼ੋਰ ਹੈ ਨਾ ਤੁਹਾਨੂੰ ਅਗਲੇ ਵਲੋਗ 'ਚ ਦੇਖਣ ਨੂੰ ਮਿਲੂਗਾ। ਤੁਸੀਂ ਸਾਰੇ ਜਣੇ ਪਹਿਲਾਂ ਪਹਿਲਾਂ ਇਹ ਵਾਲੇ ਵਲੋਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਨੂੰ ਆਲ ਤੇ ਕਰ ਲਓ।
ਸਬਸਕ੍ਰਾਈਬ ਕਰ।
ਠੀਕ ਹੈ ਜੀ।